ਮੁਬਾਰਕਾਂ ਬਾਈ ਸਾਰਿਆਂ ਨੂੰ ਜੀ।
ਬਹੁਤੀਆਂ ਬਹੁਤੀਆਂ।
ਹਾਂਜੀ ਹਾਂ, ਵਾਧਾ ਰਵੇ ਭਾਈ।
ਆ ਚਾਬੀ ਦੇ ਦੇ ਸਾਨੂੰ, ਇਹ ਸਾਈਡ ਤੇ ਲੱਗ ਲੈ ਜਾਣੀ। ਫੀਲਿੰਗ ਲੈ ਲੈ, ਕੋਈ ਗੱਲ
ਫੀਲਿੰਗ ਲੈ ਲੈ। ਪ੍ਰਧਾਨ ਜੀ, ਤਿਆਰ ਹੋ ਰਹੀ ਗੱਡੀ?
ਹਾਂ ਜੀ ਹਾਂ, ਤਿਆਰ ਜੀ।
ਜਿੱਕਣਾ ਕਿਤੇ ਵਿਆਹ ਨੂੰ ਬੰਦਾ ਤਿਆਰ ਹੋਏ ਕਰਦਾ, ਉਹੀ ਕੰਮ ਹੈ ਜੀ।
ਹਾਂ, ਵਿਆਹ ਵਾਲੀ ਗੱਡੀ ਮੰਗਣਾ ਤਿਆਰ ਕਰਦੇ ਆ ਪੂਰਾ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਰੀਝ ਲਾਉਂਦੇ ਮੁੰਡੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇੱਕ ਵਾਰੀ ਫੇਰ ਬੁਲਾ ਦਈਏ।
ਲਓ ਜੀ ਬਾਈ, ਆਹ ਟਰੈਕਟਰ ਲੈਣਾ ਹੈ ਜਿਹੜਾ ਨਵਾਂ 855, ਇਹ ਗੋਲ ਸ਼ੋਅ ਚ ਆਇਆ। ਦੇਖੋ ਪੂਰੀ ਜਿਹੜੀ ਇਹਦੀ ਸ਼ੋਅ ਹੈ ਨਾ, ਉੱਪਰ ਨੂੰ ਖੜੀ ਹੁੰਦੀ ਹੈ।
ਹਾਂ, ਅੱਛਾ ਆ ਵੀ ਦੂਏ ਤਰ੍ਹਾਂ।
ਹਾਂ, ਪਹਿਲਾਂ ਸਾਈਡ ਨੂੰ ਹੁੰਦੀ ਸੀ ਨਾ। ਆ ਦਿਖਾਇਆ, ਖੋਲ ਕੇ ਦਿਖਾਇਆ।
ਹਾਂ, ਹੁਣ ਇਦਾਂ ਖੜੀ ਹੋ ਗਈ।
ਹਾਂ, ਆਹ ਸਿਸਟਮ ਹੋ ਗਿਆ ਹੁਣ। ਦੂਈ ਚੱਕਦੀ ਤਾਂ ਗੋਲ ਆਈ ਹੈ। ਲਾਈਨ ਤਾਂ ਮਾੜੀ ਜੀ ਖੋਲ। ਔਖਾ ਹੀ ਕੰਮ ਹੈ।
ਔਖਾ ਇਹਦਾ।
ਆਏ ਆ ਗਈ ਦੇਖੇ। ਇੰਜਣ ਕਿੰਨੇ ਸਿਲੰਡਰ ਕਰ ਚੈੱਕ ਫਿਰ। ਤਿੰਨ ਤਿੰਨੇ ਆ। ਲੈ ਲਓ ਬਾਈ, ਪ੍ਰੈਸ਼ਰ ਸਟੀਅਰਿੰਗ, ਤਿੰਨ ਸਿਲੰਡਰ, ਇੰਜਣ। ਟਾਇਰ ਮੂਹਰੇ ਵਾਲੇ ਕਿੰਨੇ ਦੇ ਆ? 750 16 ਦੇ, ਪਿਛਲੇ 14 9 28 ਦੇ। ਬਾਕੀ ਬਾਈ ਹੁਣ ਭੂਰੀ ਗੇੜਾ ਲੈ ਕੇ ਦੇਖੂਗਾ। ਪੂਰੀ ਸਲਾਂਸਰ 'ਚ ਵੀ ਫਰਕ ਆ ਗਿਆ ਨਾ।
ਸਲਾਂਸਰ 'ਚ ਵੀ ਆ ਗਿਆ।
ਆ ਦੇਖੋ, ਗੱਡੀ ਵਾਲੀ ਜੀ ਲਾਤੀ ਬਾਈ।
ਉਹ ਸਾਲਾ ਗੂੰਜੀ ਪਾਉਂਦਾ, ਘੱਟ ਪਾਉਂਦਾ।
ਆਏ ਸੀਟੀ ਮਾਰਦਾ। ਚੱਲ ਦੇਖ ਤੈਨੂੰ ਦਿਖਾਵਾਂ, ਸੀਟੀ ਮਾਰਦਾ। ਲੈ ਭੂਰੀ ਲੈ ਕੇ ਬਾਬਿਆਂ ਨਾ ਮਾਰਦੇ ਸਲਫ। ਹਾਂ, ਮਾਰਦਾ ਸੀਟੀ ਪੂਰੀ।
ਐ ਬਾਈ ਜੀ।
ਹਾਂ, ਠੀਕ ਹੈ, ਵਧੀਆ ਹੈ।
ਹਾਂ, ਵਧੀਆ ਹੈ।
ਪੂਰੀ ਬਾਈ ਗੇੜਾ ਲਿਆਇਆ, ਕਹਿੰਦਾ ਵਧੀਆ ਏ। ਪਾਸ ਹੈ ਪੂਰੀ ਦਬਦਾ।
ਹਾਂ ਹਾਂ, ਦਾਵਦਾ ਨਹੀਂ ਹੈਗਾ।
ਹਾਂ
ਨਵਾਂ ਟਰੈਕਟਰ ਹੀ ਨਹੀਂ ਨਾ ਦਬਣਾ।
ਬਾਈ, ਡੰਡਾ ਡੁੰਡਾ ਵੀ ਨਾਲੇ ਆਉਂਦਾ, ਉਹ ਫੱਟੀ ਵੀ।
ਪੂਰੀ ਡੰਡੇ ਨਾਲੇ ਸਾਰਿਆਂ ਦੇ।
ਹਾਂ, ਇਹ ਨਾਲ ਆ ਗਏ।
ਅੱਗੇ ਨਹੀਂ ਤੇ ਆਉਂਦੇ।
ਅੱਗੇ ਨਹੀਂ ਤੇ ਹੈਗੇ।
ਫੱਟੀ ਵੀ।
ਹਾਂ, ਹੁਣ ਇਹ ਨਾਲ ਆ ਗਿਆ ਤੇ ਸਾਰਿਆਂ ਦੇ ਨਵਿਆਂ ਦੇ ਨਾਲ ਆਏ।
ਡਿਸਟ੍ਰੀਬਿਊਟਰ ਵੀ ਨਾਲੇ ਹੈ ਨਾ ਆਹ।
ਹਾਂ।
ਸਾਰਾ ਕੁਝ। ਟੂਲ ਬਾਕਸ ਪਿੱਛੇ ਦੇ ਤਾਂ ਹੈ।
ਪਿੱਛੇ ਤਾਂ ਹੈ ਨਹੀਂ ਸਾਈਡ।
ਲੱਭ ਲੈ ਮੈਨੂੰ ਦੇਖ ਗਿਆ। ਲਓ ਜੀ ਬਾਈ, ਟਰੈਕਟਰ ਦੀ ਨਲਾਈ ਧੁਆਈ ਹੋ ਰਹੀ ਹੈ, ਦੇਖੋ ਇੱਕ ਵਾਰ ਚੰਗੀ ਤਰ੍ਹਾਂ। ਤੇ ਇੱਧਰ ਹੋਰ ਵੀ ਮੁੰਡਿਆ, ਕਿਆ ਹਾਲ ਹੈ? ਕਹਿੰਦੇ ਨਵਾਂ ਘੋੜਾ ਲੈ ਕੇ ਜਾਊਂਗਾ ਅੱਜ। 855 ਵਧੀਆ ਲੱਗਦਾ। ਪਹਿਲਾਂ ਸੋਨਾਲੀਕਾ ਦਾ ਹੈ, ਸੋਨਾਲੀਕਾ ਤਾਂ ਨਹੀਂ ਚਲਾਇਆ ਤੈਂ?
ਲਾਇਆ ਇੱਕ ਵਾਰੀ।
ਆਹ ਵੀ ਚਲਾਉਂਗਾ।
ਹੂੰ।
ਉਹ ਕਹਿੰਦੇ 855 ਦੇ ਚਿੱਬ ਕੱਢੇ ਕਰੂਗਾ ਮੁੰਡਾ। ਬਾਕੀ ਤੁਸੀਂ ਦੇਖ ਲਓ ਬਾਈ, ਸਾਹਮਣੇ ਖੜਾ ਘੋੜਾ ਤਿਆਰ ਹੋ ਰਿਹਾ ਹਲੇ। ਲਓ ਜੀ ਬਾਈ, ਹਾਰ ਲੱਗਣ ਲੱਗ ਗਿਆ। ਪ੍ਰਧਾਨ ਜੀ, ਤਿਆਰ ਹੋ ਰਹੀ ਗੱਡੀ?
ਹਾਂ ਜੀ ਹਾਂ, ਤਿਆਰ ਜੀ।
ਜਿੱਕਣਾ ਕਿਤੇ ਵਿਆਹ ਨੂੰ ਬੰਦਾ ਤਿਆਰ ਹੋਏ ਕਰਦਾ, ਉਹੀ ਕੰਮ ਹੈ ਜੀ।
ਹਾਂ, ਵਿਆਹ ਵਾਲੀ ਗੱਡੀ ਮੰਗਣਾ ਤਿਆਰ ਕਰਦੇ ਆ ਪੂਰਾ ਬਾਈ, ਰੀਝ ਲਾਉਂਦੇ ਮੁੰਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰੀ ਫੇਰ ਬੁਲਾ ਦਈਏ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ।
ਹਾਂ ਬਾਈ ਪੂਰੀ ਬਾਈ, ਇਦਾਂ ਦੇਖੋ, ਬੁਲਾਓ, ਸਤਿ ਸ੍ਰੀ ਅਕਾਲ।
ਦੋ ਵਿਚਾਰ ਆਪਣੇ। ਸਤਿ ਸ੍ਰੀ ਅਕਾਲ।
ਹੋਣਗੇ ਮੁਬਾਰਕਾਂ।
ਹੋ ਗਏ ਜੀ, ਹੋ ਗਈਆਂ।
ਗੇੜਾ ਵੀ ਲਿਆ ਤੁਸੀਂ, ਪਾਸ ਆ ਜੀ?
ਪਾਸ ਹੈ ਜੀ।
ਬਸ ਠੀਕ ਹੈ।
ਦੱਸ ਦੋ ਕੋਈ ਸੱਚ ਪੱਟ। ਜਿੱਥੇ ਆ ਮੁੰਡੇ ਨੇ ਪਾਸ ਕਰਤਾ, ਪਾਸ ਹੀ ਪਾਸ ਆ।
ਬਸ ਠੀਕ ਹੈ।
ਤੁਹਾਡੀ ਕਿਰਪਾ।
ਨਾ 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 ਨਾ, ਠੀਕ ਹੈ।
ਪਹਿਲੀ ਡਿਲੀਵਰੀ ਆ ਮੇਰੀ ਸਵਰਾਜ ਚ। ਅੱਛਾ, ਪਹਿਲੀ ਫਸਾ ਤਾ ਮਹਿੰਦਰਾ ਨੇ ਮੈਨੂੰ।
ਲੈ ਵਾਹ।
ਪਹਿਲਾ ਮਹਿੰਦਰਾ ਚ ਤਾਂ ਬਾਈ ਇਹ ਬਦਲੀ ਹੋ ਗਈ ਇਹਦੀ।
ਹਾਂ, ਬਾਕੀ ਭਾਈ ਵੀਰੇ ਆਪਣਾ ਨੰਬਰ ਦੱਸ।
937592 301।
ਠੀਕ ਹੈ ਜੀ। ਜੇ ਕਿਸੇ ਨੇ ਬਾਈ ਸਵਰਾਜ ਟਰੈਕਟਰ ਬਾਰੇ ਜਾਣਕਾਰੀ ਜਾਂ ਲੈਣਾ ਹੋਵੇ ਤਾਂ ਵੀਰ ਨੂੰ ਫੋਨ ਕਰ ਸਕਦਾ ਹੈ। ਕੋਈ ਨਵਾਂ ਪੁਰਾਣਾ ਲੈਣਾ ਤਾਂ ਵੀ ਕਰ ਸਕਦਾ ਹੈ। ਤੇ ਬਾਕੀ ਬਾਈ ਇੱਧਰ ਆਪਣੇ ਵੀਰ ਰਿਸ਼ਤੇਦਾਰੀ ਹੈ ਪਿੰਡ ਮਾਲਾ ਇਹਨਾਂ ਦੀ,
ਅਮਨੇ ਦੇ ਭਾਈ।
ਅਮਨੇ ਦੇ ਪ੍ਰਾਹੁਣਾ ਬਾਈ ਸਾਡੇ ਪਿੰਡ ਦਾ।
ਹਾਂ, ਅਮਨੇ ਇਹਨਾਂ ਦਾ ਪ੍ਰਾਹੁਣਾ ਭਾਈ ਇਹ।
ਲੈ ਵੀ ਵੀਰ
ਤੇ ਵੀਰ ਨੇ ਲਿਆ ਟਰੈਕਟਰ ਬਾਈ।
ਇਹ ਬਹੰਜਾ ਸਰਦਾਰ ਜੀ।
ਹਾਂ
ਰੱਬ ਵਾਧਾ ਕਰੇ ਤੇ ਵਾਧਾ ਕਰਾਈ ਬਾਬਾ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ ਮਹਾਰਾਜ।
ਹਾਂਜੀ ਹਾਂਜੀ।
ਆਹਾ, ਉਹ ਦੇਖੋ ਰਫਾ ਲਿਆ। ਅਰੇ ਜਿਹੜਾ ਫੜਨਾ ਕਿ ਲਾਲ ਵਾਲਾ? ਲਾਲ ਵਾਲਾ ਆ, ਲਾਲ ਵਾਲਾ ਹਰੇ ਲਾਲ ਵਾ ਜਾ ਰਿਹਾ ਜੱਜ ਦਾ। ਉਹਨਾਂ ਨੂੰ ਬੁਲਾ ਜਿਹੜੇ ਅੰਦਰ ਖੜੇ।
ਹੋਰ ਵੀਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਕਿਆ ਹੋਰ ਠੀਕ ਹੈ ਜੀ?
ਐਨ ਚੜ੍ਹਦੀਆਂ ਕਲਾ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਕਰਤੀਆਂ ਮੁਬਾਰਕਾਂ ਫਿਰ ਹੈ ਜੀ। ਨਾ ਨਾ ਠੀਕ ਹੈ ਜੀ, ਸਾਰਿਆਂ ਨੂੰ ਮੁਬਾਰਕਾਂ।
ਹਾਂਜੀ ਹਾਂ, ਖੜ ਜਾਓ ਜੀ।
ਲਓ ਜੀ, ਭੂਰੀ ਨੇ ਮੱਥਾ ਟੇਕਤਾ।
ਭਾਗਾਂ ਵਾਲਾ ਜੀ, ਭਾਗਾਂ ਵਾਲਾ ਜੀ।
ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਬਾਈ ਵੀਰ ਨੂੰ।
ਤੇ ਫਿਰ ਬਾਨਾ ਪੜ
ਪ੍ਰਾਹੁਣਾ ਸਾਹਿਬ ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਚਲ ਵਧੀਆ ਜੀ।
ਦਿਲ ਦੀ ਤਮੰਨਾ ਤੁਹਾਡੀ ਪੂਰੀ ਹੋ ਗਈ ਬਾਈ। ਬਾਈ ਨੇ 2 ਦਿਨ ਪਹਿਲਾਂ ਹੀ ਕਿਹਾ ਤਾਂ, ਕਹਿੰਦਾ ਬਸ 2 ਦਿਨ ਚ ਕੰਮ ਹੋ ਜਾਣਾ। ਉਹੀ ਗੱਲ ਹੋ, ਹਾਂ ਉਦਣ ਦੀ ਹੋਏ ਗੱਲ ਲੈ ਲੈ।
ਜਦੋਂ ਖੜ ਲੈਣਗੇ ਤੇ
ਚੱਲ ਵੀ ਮੁੰਡੇ, ਹੋ ਚਾਬੀ ਨੇੜੇ ਨੂੰ ਫਿਰ।
ਆ ਚਾਬੀ ਆ।
ਸਾਡੇ ਆਬੀ ਬੈਠ ਕੇ ਅੱਬੇ ਖੜਾ
ਬਾਹਮਣ ਮਾਜਰਾ ਪਿੰਡ ਲੱਕੀ ਆ।
ਹਾਂ ਜੀ,
ਮੇਰੇ ਵਾਸਤੇ ਵੀ ਬਾਹਮਣ ਮਾਜਰਾ ਲੱਕੀ ਆ।
ਅੱਛਾ
ਮਹਿੰਦਰਾ 'ਚ ਵੀ ਸ਼ੁਰੂ ਉੱਥੇ ਹੀ ਤੇ ਹੋਇਆ ਤਾਂ ਸਵਰਾਜ
ਸਵਰਾਜ ਵਾ ਵੀ।
ਨਹੀਂ ਹੈ ਨਿਯਮ ਨੇ ਉਹ
ਪਤਾ ਜੀ ਤੁਸੀਂ ਚਾਬੀ ਦਾ ਰਾਜ ਕਿਆ ਕਹਿੰਦੇ ਤੇ ਵੀ ਚਾਬੀ ਨੇ ਪੱਟੀ ਵੀ ਦੁਨੀਆ,
ਹੈ ਫਿਰ ਕਿਆ ਚਾਬੀ ਵੇਖ ਲੈ ਉਹਨੂੰ ਇਹ ਕਿਹੜਾ 35 ਹੈ ਨਾ,
ਇਹ ਨਾਲ ਤਾਂ ਨਹੀਂ ਦਿੰਦੇ ਜੀ।
ਇਹ 8 ਲੱਖ 'ਚ ਫੋਟੋ ਹੁੰਦੀ ਇਹਦੇ ਨਾਲ।
ਹਾਂ 8 ਲੱਖ ਰੁਪਏ ਚ
8 ਲੱਖ ਜੋਟ ਹੁੰਦੀ ਹੈ ਜੀ। ਪ੍ਰਧਾਨ ਕਹਿੰਦਾ ਵੀ ਇਸ ਚਾਬੀ ਨੇ ਦੁਨੀਆ ਪੱਟੀ ਵੀ ਹੈ।
ਫੈਨ ਆ ਦੁਨੀਆ ਦੀ।
ਹਾਂ ਫੈਨ ਆ।
ਸਹੀ ਹੈ, ਸਹੀ ਗੱਲ ਹੈ ਸਹੀ।
ਹਾਂ ਜੀ ਭਰਾ ਲਾਲ ਰੰਗ ਲਿਖ ਹੋ ਗਿਆ ਜੀ। ਆਹ ਲਾਲ ਦਾ ਫੋਟੋ ਤਾਰਤੀ ਬਸ, ਇਹਦੀ ਜ਼ਿਆਦਾ ਫੈਨ ਆ ਲੋਕ।
ਬਸ
ਹੁਣ ਅਗਲੀ ਡਿਲੀਵਰੀ ਇੱਧਰ ਦੇਣੀ ਵੀਰ ਨੂੰ ਆ, ਤਿਆਰੀ 'ਚ ਕੰਮ।
ਅੱਛਾ, ਨਾ ਨਾ ਠੀਕ ਹੈ ਠੀਕ ਹੈ, ਬਸ ਠੀਕ ਹੈ ਠੀਕ ਹੈ।
ਕਹਿੰਦਾ ਸਰੀਪਰ ਦਾ ਸੀਜ਼ਨ ਲਾ ਲੈਣ ਦੋ, ਚਾਰੇ ਚੱਕੇ ਵਾਲਾ ਲੈਣਾ।
ਲੈ ਇਹਨੂੰ ਵੀ ਰੀਪਰ 'ਚ ਜੋੜਨਾ ਅੱਜ।
4x4 ਜੀ, ਨਾ ਨਾ
ਹਾਂਜੀ ਹਾਂਜੀ।
ਹਾਂ 4 ਵੀ ਲੈਣਾ ਫਿਰ ਤਾਂ ਚਾਰ ਚੱਕਿਆਂ ਵਾਲਾ ਹੀ।
ਠੀਕ ਹੈ, ਇਹ ਵੀ ਵਧੀਆ ਬਾਈ।
ਨਾ ਇਹ ਆਪਣੀ ਜਗ੍ਹਾ ਵਧੀਆ।
ਹਾਂ ਹਾਂ,
ਹਾਂਜੀ ਹਾਂ
ਪਹਿਲਾਂ ਲੈ ਲਿਆ ਇਹਦੇ ਨਾਲ ਦਾ ਹੈ ਜੀ।
ਹਿੰਟ ਕਰਦਾ ਵੀ ਨਾਲ ਚਾਹੀਦਾ।
ਅੱਛਾ ਅੱਛਾ,
ਉਹ ਰੀਪਰ ਮੈਂ ਚੱਲਦਾ।
ਗੇਲਾ ਕਰਦਾ।
ਪੂਰੀ ਤੂੰ ਕਿਆ ਕਹਿੰਦਾ ਰੇ?
ਉਹ ਸੌਗੀ ਭਾਲਦਾ ਜੀ, ਸੌਗੀ ਭਾਲਦਾ ਨਾਲ ਇੱਕ ਹੋਰ।
ਹਾਂ ਜੀ, ਹਾਂ ਹਾਂ
ਹੁਣ ਕੱਲੀ ਮੈਂ ਖੜ ਨਹੀਂ ਸਕਦੀ, ਦੋ ਖੜੀਆਂ ਹੋਇਆ ਆਰਾਮ ਤੇ ਖੜੀਆਂ ਰਹਿੰਦੀਆਂ।
ਹਾਂ ਜੀ, ਹਾਂ ਹਾਂ, ਸਾਥੀ ਭਾਲਦਾ ਨਾਲ।
ਸਾਥੀ ਗੱਲ ਵੀ ਸਾਥੀ ਹੋਇਆ ਨਾਲ ਦਾ ਕੋਈ ਖੜਾ।
ਸਹੀ। ਪੂਰੀ ਤੂੰ ਕਿਆ ਕਹਿੰਦਾ ਵੀ ਕਿਆ ਨਵਾਂ ਲਾਤਾ?
ਮਕਾ ਇਹਨੂੰ ਨਹੀਂ ਹੈਗਾ ਉਹ ਲਿਫਟ ਵਾਲਾ ਸੈਂਸਰ
ਪਿੱਛੇ ਉਹਨੂੰ ਲੱਗਿਆ ਵਾ,
ਉਹ ਡੰਡਾ ਜਿਹਾ
ਆ ਇਹਨੂੰ ਲੱਗਿਆ ਬਈ,
ਇਹਨੂੰ ਲੱਗਿਆ ਵਾ।
ਉਹਨੂੰ ਲੱਗਿਆ ਵਾ।
ਪਾਵਰ ਸਟੀਅਰਿੰਗ ਵੀ ਡਬਲ ਕਰਦਾ ਇੱਥੇ।
ਆ ਗਈ ਆ ਗਏ। ਆ ਲਾਤਾ ਬਾਈ, ਜੇ ਪਿੱਛੇ ਤੇ ਲਿਫਟ ਚੱਕਣੀ ਹੈ ਡੰਡਾ ਤਾਂ ਪਿੱਛੇ ਤੇ ਬੰਦਾ ਸੈਟਿੰਗ ਕਰ ਸਕਦਾ ਹੈ। ਇਹ ਡਬਲ ਕਰਤਾ ਜੀ, ਦੋਨਾਂ ਸਾਈਡ ਲਾਤੇ ਹੈ ਵੀਰੇ।
ਹਾਂ ਦੋਨੋਂ ਸਾਈਡ ਚੈੱਕ ਕਰਾ ਦੇ।
ਜਿਹੜਾ ਪੰਪ 'ਚ ਤੇਲ ਪੈਂਦਾ ਤਾਂ ਉਹ ਵਿੱਚ ਤੇ ਕਰਤਾ ਇਹਨੇ।
ਪੰਪ ਵਾਲਾ ਸਾਈਡ, ਪੰਪ ਵਾਲਾ ਤੇਲ ਚੱਕਦਾ
ਠੀਕ ਹੈ।
ਪੰਪ ਵਾਲਾ, ਡੀਜ਼ਲ ਪੰਪ ਵਾਲਾ
ਜੀ
ਅੱਛਾ ਜੀ,
ਵਿੱਚ ਤੋਂ ਕਰਤਾ।
ਜਿਹੜਾ ਪੰਪ 'ਚ ਲੱਗ ਤੇ ਮਗੈਰਾ ਪੈਂਦਾ ਤਾਂ ਉਹ ਹੁਣ ਇੰਜਣ ਨਾਲੇ ਸੈਟਿੰਗ ਕਰਤੀ ਉਹਦੀ।
ਹਾਂਜੀ, ਨਾ ਨਾ ਠੀਕ ਹੈ,
ਹੁਣ ਲੱਗ ਕਈ ਵਾਰੀ ਬੰਦੇ ਭੁੱਲ ਜਾਂਦੇ ਨਾ ਤੇਲ ਪਾਉਣਾ, ਉਹ ਫਿਰ ਹੁਣ ਵਿੱਚ ਦੀ ਕਰਤਿਆ, ਜਾਂ ਸਰਵਿਸ ਹੋਊਗੀ ਜਾਂ ਆਪਣੇ ਆਪ ਆਊਗਾ, ਆਟੋਮੈਟਿਕ ਕਰਤਿਆ।
ਹਾਂਜੀ, ਉਹ ਵੀ ਚੀਜ਼ ਵਧੀਆ ਜੀ। ਹੋ ਗਿਆ ਟਾਈਮ ਪੂਰੀ?
ਪਤਾ ਨਹੀਂ ਦੇਖਦਾ ਟਾਈਮ
ਲੇਟ
ਹਾਂ, ਘੜੀ ਨੀ ਲਾਉਂਦਾ ਤੂੰ?
ਨਾ
ਹਾਂ, ਸ਼ੌਕ।
ਢਾਈ ਤੱਕ ਤੇ ਲਾਈ ਉਹ ਲੱਤੀ ਦੀ ਜਦੇ ਖਲਾ ਲਈ।
ਅੱਛਾ, ਲੱਤੀ ਦੀ ਲਈ ਲਾ ਲਈ। ਨਾ ਠੀਕ ਹੈ ਠੀਕ, ਇੱਕ ਦਿਨ ਖਾਤਰ ਲਈ ਦੀ।
ਇੱਕ ਦਿਨ ਖਾਤਰ ਹੈ।
ਬਸ ਉਹੀ ਚਾਰ ਫੇਰਿਆਂ ਵਾਸਤੇ ਦਿੱਤੀ ਸੀ, ਆਨੰਦ ਲੈ ਲਏ ਮੁੰਡੇ ਨੇ ਬਸ।
ਬਸ ਠੀਕ ਹੈ ਠੀਕ ਹੈ, ਉਤੇ ਵਾਰ ਮੈਂ ਗਈ ਖਤਮ। ਲਓ ਜੀ ਬਾਈ, ਫੋਟੋ ਹੋਣ ਲੱਗੀ। ਮੁਬਾਰਕਾਂ ਬਾਈ ਸਾਰਿਆਂ ਨੂੰ ਜੀ।
ਬਹੁਤੀਆਂ ਬਹੁਤੀਆਂ
ਹਾਂਜੀ ਹਾਂ, ਵਾਧਾ ਲਵੇ ਬਾਈ।
ਆ ਚਾਬੀ ਦੇ ਸਾਨੂੰ ਇਹ ਸਾਈਡ ਤੇ ਲੱਗ ਲੈ ਕੇ ਜਾਣੀ
ਆ ਫੀਲਿੰਗ ਲੈ ਲੈ, ਕੋਈ ਗੱਲ ਨਹੀਂ।
ਫੀਲਿੰਗ ਲੈ ਲੈ,
ਮੈਂ ਪੱਕੀ ਨਹੀਂ ਕਹਿੰਦਾ ਲੈਣੀ ਦੇ ਲੈ
ਜਿੱਦਣ 8 ਲੱਖ ਰੁਪਏ ਹੋ ਗਿਆ ਫਿਰ ਆ ਜੀ, ਫਿਰ ਪੱਕੀ ਚਾਬੀ ਦੇ ਦੋਗੇ।
ਫੇਰ ਆ ਜੀ।
ਨਾ ਘੱਟ ਨਾਲ ਵੀ ਚਲਾਵਾਂਗੇ, ਚਲਾਉਣ ਵਾਲੇ ਹੈਗੇ ਆ, ਸਾਰ ਲੈਣਾ।
ਘੱਟ ਵਾਲੀ ਚਲਾ ਤਾਂ ਠੀਕ ਹੈ,
ਇਹ ਦੂਆ ਕਰ ਲੈਣਾ ਨਾ ਕਾਗਜ਼ ਹਰਾ।
ਕਾਗਜ਼ ਕਰ ਦੇਣਾ।
ਉਹ ਤਾਂ ਵਧੀਆ ਚਾਹੀਦਾ, ਪਤਾ ਲੱਗਦਾ ਰਹਿੰਦਾ ਬੰਦੇ ਨੂੰ ਇਨਕਮ ਕਿੰਨੀ
ਹਾਂ
ਉਹ ਫਿਰ ਗੇੜਾ ਦੇਣਾ ਹਮਨੇ ਪੁੱਛ ਗੇੜਾ ਦੇਣਾ।
ਕਮਦੀ।
ਹਾਂ ਵੀ ਗੇੜੇ ਦੇ ਕਰਨੇ ਫਿਰ। ਉਹ ਜੀ ਬਾਈ ਡਿਮਾਂਡ ਸਾਡੇ ਬੰਦੇ ਕਹਿੰਦੇ ਵੀ ਸਲਾਂਸਰ ਪੁਰਾਣੇ ਵਾਲਾ ਲਵਾ ਕੇ ਲੈ ਕੇ ਜਾਣਾ।
ਸ਼ੌਂਕ ਆ ਕਹਿੰਦੇ ਇਹਦੀ ਬਾਜ ਨਹੀਂ ਮਰਦੀ।
ਹਾਂ, ਵੀ।
ਅੱਧਾ ਨਾ ਲਾਉਣਾ ਮੈਨੂੰ।
ਅੱਛਾ ਆਹ ਆ ਇਹਦੇ ਨਾਲ ਦਾ ਪੁਰਾਣੇ ਵਾਲਾ ਲਾਉਣਾ ਹੈ ਬਾਈ।
ਹਾਂ,
ਜਿੱਦਾਂ ਆਹ ਲੱਗਿਆ ਬਾਈ, ਆਹ ਟਰੈਕਟਰ ਨੂੰ ਦੇਖ, ਆਹ ਚੀਜ਼ ਲਾਉਣੀ ਹੈ। ਬਾਕੀ ਬਾਈ ਪੂਰੀ ਆਪਣੀ ਆਪਣੀ ਪਸੰਦ ਹੈ। ਕਹਿੰਦੇ ਇਹਦੀ ਆਵਾਜ਼ ਜ਼ਿਆਦਾ ਵਧੀਆ।
ਆਪਣਾ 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 ਸ਼ੌਂਕ ਆ।
ਫਰਕ ਤਾਂ ਹੈ।
ਪਤਾ ਨਾ ਖਾਸੇ ਉੱਚੇ ਜਿਹੇ ਹੋ ਗਏ ਨਾ ਟਰੈਕਟਰ ਅੱਗੇ ਗੇਲ ਤੇ, ਟਾਇਰ ਬੜੇ ਹੋ ਗਏ, ਮਗਰਾੜਾਂ ਮਾ ਫਰਕ ਦੇ ਦਿੱਤਾ ਬਾਈ ਥੋੜੇ,
ਹਾਂ, ਟਾਇਰ ਬੜੇ ਆ ਨਾ ਮੂਹਰੇ।
ਸ਼ੋਅ 'ਚ ਵੀ ਫਰਕ ਪਾਤਾ।
ਮਗਰਾੜ ਵੀ ਛੋਟਾ, ਸ਼ੋਅ ਗੋਲ ਹੋ ਗਈ।
ਹੋਰ ਕਿਆ।
ਪੂਰੀ ਪਾੜੂੰਗਾ ਧਰਤੀ ਜਾ ਕੇ।
ਹਾਂ ਹਾਂ,
ਹਾਂ
ਹੋਰ ਕਿਆ,
ਇਹ ਕਿੱਥੇ ਦੱਬਦਾ ਹੈ।
ਹਾਂ
ਖੋਲ ਕੇ ਦੇਖਣਾ ਪਿੱਛੇ ਉੱਪਰ।
ਇਹ ਬੜੇ ਟਰੈਕਟਰ ਦਾ ਇਹ ਫਾਇਦਾ ਵੀ ਜਿਹੜੇ ਨਾ ਜ਼ਿਆਦਾ ਸੁਪਰ ਸੀਡਰ ਜਾਂ ਮਸ਼ੀਨ ਤੇ ਕੁਛ ਵੀ ਲਵੇ, ਇਹਦੇ ਨਾਲ ਪਾਏ ਤਾਂ ਫਾਇਦਾ।
ਪੂਰੀ ਦੇਖੀ ਸਪੀਡਾਂ ਚਾਹੇ ਜੀ ਕਹਣਾ ABC ਜੱਗੇ ਵਾਲਾ 3 ਸਪੀਡ ਆ, ਦੇਖ ਤਾਂ ਜਾ ਕੇ ਚੈੱਕ ਕਰੀ ਤਾਂ।
ਚੱਲ ਚੱਲ ਬਹਿ ਜਾ ਕੋਈ।
ਇੱਕ ਹਾਈ ਲੋ ਆ।
ਫਿਰ ਤੇ ਤੇਲ ਨਹੀਂ ਕਹਿੰਦੇ ਹੈਗਾ।
ਆ PTO ਬਾਈ 540,
ਪੰਪ ਤੱਕ ਕੇ ਜਾਣਾ।
ਇਹ ਹਾਈ ਲੋ ਇਹ ਆ ਪੂਰੀ। ਹੈ ਪੂਰੀ ਸ਼ੌਕ ਨੂੰ ਚਲਾਇਆ ਕਰੂਗਾ ਥੋੜੇ ਟਾਈਮ ਤੱਕ।
ਹਾਂਜੀ ਹਾਂ ਹਾਂ, ਲੱਗ ਜਾਣਾ, ਸ਼ੌਂਕ ਪੈ ਜਾਣਾ ਹੁਣ ਨਵਾਂ ਟਰੈਕਟਰ ਆ ਗਿਆ, ਸ਼ੌਂਕ ਪੈ ਜਾਣਾ ਹੁਣ ਤਾਂ।
ਸ਼ੌਂਕ ਪੈਣਾ ਨਵੇਂ ਦਾ ਬਾਈ, ਭਾਣਜੇ ਨੂੰ ਮੰਨਦੇ ਨੂੰ ਸ਼ੌਂਕ ਪੈਣਾ ਥੋੜੇ ਟਾਈਮ ਤੱਕ ਭਜਾਊਂਗਾ। ਇਹਨੇ ਕਹਿਣਾ ਮਾਮੇ ਮੈਂ ਹੀ ਕਰ ਜੇਗਾ ਨੇ ਤੇਰੇ ਖੇਤ ਖੂਜੇ ਹੈ।
ਹਾਂ ਬਈ ਸ਼ੌਂਕ ਪੈ ਜਾਣਾ ਨਿਆਣੇ ਨੂੰ।
ਹਾਂ
ਨਿਆਣੇ ਨੂੰ ਰੱਖਣਾ ਲਾਉਣਾ ਚਾਹੀਦਾ ਜ਼ਰੂਰ ਆ, ਫਿਰ ਉਹ ਨਸ਼ੇ ਕਨੇ ਨੂੰ ਨਹੀਂ ਵੱਧਦਾ, ਫਿਰ ਉਹਦਾ ਪੁੱਠੇ ਪਾਸੇ ਨੂੰ ਨਹੀਂ ਨਾ ਚੱਲਣਾ ਮੈਂ।
ਇਹ ਤਾਂ ਹੈ। ਹੋਰ ਪ੍ਰਧਾਨ ਦੇਖ ਹੈ ਨਿਗਾਹ ਰੱਖ ਮਾਰਦੇ ਸਲਫ ਬਾਈ
ਬਾਈ ਕਿ ਨਾ 855 ਵਾਲਾ ਦਾ ਬੰਦਾ ਹਿੱਲ ਗਿਆ, ਉਹਦਾ ਕੋਈ ਇਲਾਜ ਨਹੀਂ। ਉਹ ਦੇਖ ਜੱਗੂ ਪਿੱਛੇ ਕਰ ਲੈ, ਬੰਦ ਕਰ ਲੈ ਜੱਗੂ।
ਧੁੱਪਾਂ 'ਚ।
ਆਪ ਭਾਈ ਇੱਧਰ ਹੋ ਜਾ, ਰੋਕ ਲੈ ਭਾਈ।
ਮੈਂ ਕਹਿੰਦਾ ਬਾਈ ਲਗਾਤਾਰ ਕਿਹੜੇ ਚੱਲਦੇ ਆ। ਆ ਦੇਖੋ
ਭਾਈ ਗਾਹਾਂ ਮੋੜ ਵੀ ਆ।
ਜੱਗੂ ਉਹ ਹਿੱਲ ਗਏ ਬਾਈ ਇਹ।
ਨਵੇਂ ਆਏ ਆ, ਨਵੇਂ ਨਹੀਂ ਆਏ ਜੱਗੂ।
ਹਾਂ
ਇਹਦੇ ਜਾਜੀ ਕਰਦਾ ਜਿਹੜੀ ਦੇਖੇ ਚਾਬੀ ਫਸਾ ਕੇ ਮੈਂ ਇੱਧਰ ਨੂੰ ਕਿਹੜਾ ਜਿਹਾ ਕੱਢਿਆ ਹੁੰਦਾ।
ਜੱਗੂ ਸੌਦਾ ਮਾਰਿਆ ਇਹ ਤਾਂ।
ਟਰੈਕਟਰ ਨਾ ਨਾ ਉਹ ਇਹ ਟਰੈਕਟਰ ਆਪਣਾ ਦਿੱਤਾ ਵਾ ਸੀ ਕਿਰਾਏ ਤੇ ਕਿਸੇ ਨੂੰ, ਉਹ ਅੱਜ ਛੱਡ ਕੇ ਗਏ ਆ ਬਾਹਰ।
ਹਾਂ ਅੱਛਾ,
ਮੈਂ ਕਿਹਾ
ਵਾਹ ਜੀ ਵਾਹ,
ਹਰਦਾ ਨਹੀਂ ਹੈਗਾ ਇਹ ਕੰਮ ਕਈ ਕਰਦਾ ਹੈ ਪ੍ਰਧਾਨ ਬੰਦਾ ਆਪਣਾ।
ਕਿਰਾਇਆ ਵੀ ਕਰੀ
ਨਾ ਦੇ ਦਿੰਦੇ ਆ, ਇਹੋ ਜਿਹਾ ਛੋਟਾ ਟਰੈਕਟਰ ਦੇ ਦਿੰਦੇ
ਨਾ ਨਾ ਠੀਕ। ਜੱਗੂ ਆ ਕੇ ਨਾ ਕੱਟੇ ਵੇ ਬਾਈ, ਬੱਲੇ ਬੱਲੇ ਏਡੇ ਏਡੇ ਟਰੈਕਟਰ ਵੀ ਲੈਣ ਲੱਗ
ਆਪਣੇ ਬਾਈ ਸਾਰੇ।
ਆ ਜਾ ਕੋਲ ਨੂੰ ਆ ਕੇ ਦੇਖਦੇ ਆ, ਐਡੀ ਦੂਰ ਤੇ ਥੋੜਾ ਦੇਖਣਾ।
ਗਏ। ਪ੍ਰਧਾਨ ਲੈ ਦੇਖੀਆਂ ਮੋਟਰਸਾਈਕਲ ਸੋਨਾਲੀਕਾ 60 ਬਾਈ।
BKD ਦੇ ਟਾਇਰ ਹੈ ਨਾ,
ਹਾਂ 4K 4x4 4K ਨਹੀਂ ਬਾਈ 4x4। ਪਿਛਲੇ ਟਾਇਰ ਨਵੇਂ ਜਮਾਂ ਹੀ BKT ਦੇ, ਜਮਾਂ ਹੀ ਨਵੇਂ ਕਮਾਂਡਰ 16 9 28 ਦੇ।
ਨਵੇਂ ਨਵੇਂ ਆ।
ਸੋਨਾਲੀਕਾ 750 ਬਾਈ, ਸਟੈਂਡਰਡ ਮਹਿੰਦਰਾ ਮੈਸੀ ਜੌਂਡੀਅਰ, ਫੇਰ ਮੈਸੀ, ਫੇਰ 911, ਫੇਰ ਸੋਨਾਲੀਕਾ, ਫੇਰ 855 4x4। ਸਾਰੇ ਟਰੈਕਟਰ ਬਾਈ ਵਿਕਾਊ ਖੜੇ ਆ। ਇੱਕ ਵਿੱਚ ਹੋਰ ਐਡ ਹੋ ਗਿਆ 735। ਇਹ ਖੜੇ ਬਾਈ ਜੱਗੂ ਬਾਈ ਇੰਡੋ ਫਾਰਮ ਵਾਲੇ ਸਾਹਮਣੇ, ਇਹਨਾਂ ਨੂੰ ਫੋਨ ਕਰ ਸਕਦੇ ਤੁਸੀਂ।
ਬਾਕੀ ਭਾਈ ਤੁਸੀਂ ਇਹ ਟਰੈਕਟਰਾਂ ਵਾਸਤੇ ਜੇ ਕੋਈ ਸੌਦਾ ਮਾਰਨਾ, ਜੱਗੂ ਨੂੰ ਵੀ ਫੋਨ ਕਰ ਸਕਦੇ। ਜੱਗੂ, ਕਿੰਨਾ ਨੰਬਰ ਹੈ?
ਨੰਬਰ ਬਾਈ 81461 78790।
ਇਹ ਬਾਈ ਜੱਗੂ ਬਾਈ ਨੂੰ ਫੋਨ ਕਰਕੇ ਤੁਸੀਂ ਕੁਝ ਵੀ ਨਵਾਂ ਪੁਰਾਣਾ ਜੋ ਵੀ ਤੁਸੀਂ ਮਸ਼ਹੂਰੀ ਲੈਣੀ ਹੈ ਲੈ ਸਕਦੇ ਤੇ ਆ ਸਾਰੇ ਟਰੈਕਟਰਾਂ ਬਾਰੇ। ਤੇ ਇੱਧਰ ਇੰਡੋ ਫਾਰਮ ਖੜੇ ਜੱਗੂ ਵਾਲੇ, ਜੇ ਇਹ ਲੈਣਾ ਤਾਂ ਇਹਦੇ ਬਾਰੇ ਵੀ ਤੁਸੀਂ ਜੱਗੂ ਤੇ ਆਪਣਾ ਪੁੱਛ ਸਕਦੇ ਬਾਈ। ਬਾਕੀ ਜੱਗੂ ਸਾਰੇ ਹੀ ਟਰੈਕਟਰਾਂ ਕੇ ਜੱਗੂਆਂ ਦੀ ਆੜੀ ਹੈਗੀ ਹੈ।
ਹਾਂ ਹਾਂ,
ਹੈਂ, ਜਿਹੜਾ ਲੈਣਾ ਉਹ ਦਵਾ ਦੂਗੇ। ਹੈ
ਜਿਹੜਾ ਮਰਜ਼ੀ, ਜਿਹਨੇ ਜੌਂਡੀਅਰ ਲੈਣਾ ਉਹ ਵੀ, ਜਿਹਨੇ ਸੋਨਾਲੀਕਾ ਲੈਣਾ, ਸਵਰਾਜ ਲੈਣਾ।
ਰਹਿਤ ਕਰ ਦੋਗੇ ਨਾਲੇ ਮਾੜੀ ਮੋਟੀ। ਹੈ ਨਾ ਨਾ ਠੀਕ ਹੈ।
ਹਾਂ ਹਾਂ ਹਾਂ।
ਉਹ ਪ੍ਰਧਾਨ ਦੇ ਉਧਰ 911 ਕੋਲ ਹੀ ਜਾਂਦਾ ਏ। ਹਾਂ ਪ੍ਰਧਾਨ, ਪ੍ਰਧਾਨ ਦੇ ਲੈ ਇਸ ਟਰੈਕਟਰ ਦੇਖਦਾ ਏ।
ਇਹ ਕਿੰਨੇ ਮਾਡਲ ਆ?
ਅਭੀ ਕਮਾਲ ਪਈ ਦਾ ਟਰੈਕਟਰ ਆਇਆ।
ਹਾਂ,
ਇਸ
ਮੰਨ ਲਿਆ, ਥੱਲੇ ਆਇਆ ਸਾਡੇ ਕੋਲ ਨਵੇਂ ਗਿਫਟ।
ਆਹੋ, ਕਮਾਲਪੁਰ ਦਾ ਟਰੈਕਟਰ ਦਾ
ਇਹ ਵੀ ਬਾਈ ਤੇਲ ਘੱਟ ਖਾਂਦਾ ਹੋਊਗਾ ਜੱਗੂ ਬਾਈ।
ਅਜੇ ਨਵਾਂ ਨਹੀਂ।
450 20 ਗੇੜੀ ਦੇ ਟਾਇਰ ਆ।
ਤੇਲ ਇਹ ਵੀ ਘੱਟ ਖਾਂਦਾ ਹੋਊਗਾ। ਆ ਦੇਖੋ
ਮੇਰੇ ਰਿਸ਼ਤੇਦਾਰ ਕੋਲ ਵੀ ਏਦਾਂ ਦਾ ਹੀ ਆ।
ਇਸ
ਹਾਂ, ਕਿੰਨੇ ਮਾਡਲ?
12 12 ਬਣੀ 14।
12 ਮਾਡਲ। ਆਹ ਦੇਖ ਲਓ ਇੱਧਰ ਆ ਦੂਆ ਜੀ 5911।
ਹਾਂਜੀ, ਕਿੰਨੇ ਰੱਖਿਆ?
ਲਓ ਜੀ ਬਾਈ, ਆਹ ਮਾਡਲ ਵਿੱਚ ਦਿੱਤਾ ਏ, ਦੇਖ ਲਓ ਤੁਸੀਂ, ਇਹਦੀ ਇਦਾਂ ਦੀ ਕੰਡੀਸ਼ਨ ਹੋ ਗਈ ਦੀ। ਸੋਨਾਲੀਕਾ 745,
ਹਾਂ, ਤਾਂ
ਇਹਦਾ ਵੀ ਕਿਸੇ ਟਾਈਮ ਰਾਜ ਤਾ ਤੇ 855 ਨੇ ਹੁਣ ਖਤਮ ਕਰਤਾ, ਕਹਿੰਦੇ ਵੀ ਲੈਣੀ 855 ਏ।
ਇਹ ਵਿਚਾਰੇ ਸਾਈਡ ਤੋਂ ਲਾ ਕੇ ਖੜਾ।
ਇਹ ਸਾਈਡ ਪਰ ਇਹ ਓਲਡ ਸਟਾਕ ਹੈ। ਆ ਸੋਨਾਲੀਕਾ ਗਿੱਲ ਵੀ ਬਾਈ ਬਹੁਤ ਧੱਕਾ ਕਰਿਆ ਹੈ, ਅਮਨੇ ਨੇ ਵੀ ਖੇਤ ਵਾਏ ਆ ਪੂਰੀ। ਆਇਆ ਨਾ ਆਪਣੇ ਪਿੰਡ ਵੀ ਇਹ ਆਇਆ ਏ, ਧੱਕਾ ਟਰੈਕਟਰ ਦਾ ਬਾਈ ਇਹ ਵੀ ਪੂਰਾ।
ਆਇਆ।
ਇਹ ਹੁਣ ਵਿਚਾਰਾ ਸਾਈਡ 'ਤੇ ਖੜ ਗਿਆ ਆ ਕੇ, ਇਹਦਾ ਖਾਤਮਾ ਹੋ ਗਿਆ। ਇਹ ਹੁਣ ਅਗਲੇ ਬੰਦੇ 'ਤੇ ਜਾਊਂਗਾ ਕਿਸੇ ਭਾਜੇ ਕੋਈ ਲੈਣੇ ਵਾਲਾ ਹੋਇਆ।